ਠੰਡ ਦੇ ਵਿੱਚ ਸਿਲੰਡਰ ਇਸਤੇਮਾਲ ਕਰਨ ਸਮੇਂ ਆ ਚਾਰ ਗੱਲਾਂ ਸਾਰਿਆਂ ਨੂੰ ਪਤਾ ਹੋਣੀਆਂ ਚਾਹੀਦੀਆਂ ਨੇ, ਨਹੀਂ ਤਾਂ ਵੱਡਾ ਨੁਕਸਾਨ ਹੋ ਸਕਦਾ ਹੈ ਤੇ ਤੁਹਾਡਾ ਸਿਲੰਡਰ ਵੀ ਜਲਦੀ ਖਤਮ ਹੋਵੇਗਾ। ਜੇਕਰ ਤੁਸੀਂ ਆਪਣਾ ਸਿਲੰਡਰ ਕਿਚਨ ਦੇ ਵਿੱਚ ਰੱਖਦੇ ਹੋ ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਠੰਡ ਦੇ ਵਿੱਚ ਕਿਚਨ ਦੇ ਵਿੱਚ ਅਜਿਹਾ ਕੀ ਕਰੀਏ ਕਿ ਨੁਕਸਾਨ ਨਾ ਹੋਵੇ ਤੇ ਸਿਲੰਡਰ ਵੀ ਜ਼ਿਆਦਾ ਚੱਲੇ। ਜਿਨ੍ਹਾਂ ਜਿਨ੍ਹਾਂ ਦਾ ਸਿਲੰਡਰ ਕਿਚਨ ਦੇ ਵਿੱਚ ਹੁੰਦਾ ਹੈ, ਜਿਨ੍ਹਾਂ ਜਿਨ੍ਹਾਂ ਦਾ ਦਰਵਾਜ਼ੇ ਖਿੜਕੀਆਂ ਕਿਚਨ ਦੇ ਵਿੱਚ ਨਹੀਂ ਲੱਗੀਆਂ ਨੇ, ਉਹਨਾਂ ਨੂੰ ਤਾਂ ਇੱਕ ਖਾਸ ਖਬਰ ਦੇਖਣਾ ਚਾਹੀਦਾ ਹੈ। ਤੇ ਜੇਕਰ ਕਿਚਨ ਦੇ ਵਿੱਚ ਖਿੜਕੀਆਂ ਤੇ ਦਰਵਾਜ਼ੇ ਹੈਗੇ ਨੇ ਤੇ ਆਹ ਕੰਮ ਜ਼ਰੂਰ ਕਰ ਲਿਓ, ਨਹੀਂ ਤਾਂ ਤੁਹਾਡਾ ਫਾਇਦਾ ਘੱਟ ਤੇ ਨੁਕਸਾਨ ਜ਼ਿਆਦਾ ਹੋਵੇਗਾ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਠੰਡ ਦਾ ਸੀਜ਼ਨ ਹੈ ਤੇ ਠੰਡ ਦੇ ਸੀਜ਼ਨ ਦੇ ਵਿੱਚ ਜ਼ਿਆਦਾਤਰ ਜਿਹੜਾ ਲੋਕ ਨੇ ਉਹ ਰਸੋਈ ਦੇ ਵਿੱਚ ਹੀ ਰਹਿੰਦੇ ਨੇ ਤਾਂ ਕਿ ਕੁਝ ਨਾ ਕੁਝ ਬਣਾਉਂਦੇ ਰਹਿਣ ਅਤੇ ਗਰਮ-ਗਰਮ ਖਾਂਦੇ ਰਹਿਣ। ਪਰ ਕੀ ਤੁਹਾਨੂੰ ਪਤਾ ਹੈ ਕਿ ਜੋ ਹੈ ਸਰਦੀਆਂ ਦੇ ਵਿੱਚ ਸਿਲੰਡਰ ਨੂੰ ਲੈ ਕੇ ਕੁਝ ਅਲਰਟ ਵੀ ਹੋਣੇ ਚਾਹੀਦੇ ਨੇ, ਕੁਝ ਪਤਾ ਵੀ ਹੋਣਾ ਚਾਹੀਦਾ ਹੈ ਕਿ ਤੁਸੀਂ ਆਪਣੇ ਸਿਲੰਡਰ ਨੂੰ ਜ਼ਿਆਦਾ ਕਿਵੇਂ ਚਲਾ ਸਕਦੇ ਹੋ ਤੇ ਆਪਣੇ ਸਿਲੰਡਰ ਦਾ ਨੁਕਸਾਨ ਕਿਵੇਂ ਜਿਹੜਾ ਹੈ ਹੋਣ ਤੋਂ ਬਚਾ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਚਾਰ ਟਿਪਸ ਦਵਾਂਗੇ, ਆਖਰੀ ਵਾਲਾ ਵੀ ਜ਼ਰੂਰ ਸੁਣ ਕੇ ਜਾਇਓ, ਬਹੁਤ ਫਾਇਦੇ ਵਾਲਾ ਹੈ। ਸੋ ਪਹਿਲਾਂ ਦੱਸਦੇ ਹਾਂ ਕਿ ਤੁਸੀਂ ਜਦੋਂ ਵੀ ਆਪਣੇ ਕਿਚਨ ਦੇ ਵਿੱਚ ਜੋ ਹੈ ਆਪਣਾ ਰਸੋਈ ਗੈਸ ਦੇ ਗੈਸ ਜਿਹੜਾ ਹੈ ਇਸਤੇਮਾਲ ਕਰਨਾ ਹੈ ਤੇ ਤੁਹਾਡੇ ਕਿਚਨ ਦੇ ਦਰਵਾਜ਼ੇ ਖਿੜਕੀਆਂ ਖੁੱਲੀਆਂ ਰਹਿਣੀਆਂ ਚਾਹੀਦੀਆਂ ਨੇ, ਜਾਂ ਤੁਹਾਡੇ ਕਿਚਨ ਦੇ ਵਿੱਚ ਜੇਕਰ ਐਗਜ਼ੌਸਟ ਫੈਨ ਹੈ ਤੇ ਜੇਕਰ ਤੁਸੀਂ ਉਹਨੂੰ ਜ਼ਰੂਰ ਚਲਾਓ, ਨਹੀਂ ਤਾਂ ਸਰਦੀਆਂ ਦੇ ਵਿੱਚ ਜੇਕਰ ਤੁਸੀਂ ਪੂਰਾ ਦਰਵਾਜ਼ੇ ਖਿੜਕੀਆਂ ਬੰਦ ਕਰਕੇ ਕਿਚਨ ਦੇ ਵਿੱਚ ਕੰਮ ਕਰੋਗੇ ਤੇ ਬਿਲਕੁਲ ਵੀ ਹਵਾ ਦਾ ਆਦਾਨ ਪ੍ਰਦਾਨ ਨਹੀਂ ਹੋਵੇਗਾ, ਜਿਸ ਦੇ ਨਾਲ ਨੁਕਸਾਨ ਹੋ ਸਕਦਾ ਹੈ। ਸੋ ਹਮੇਸ਼ਾ ਯਾਦ ਰੱਖੋ ਕਿ ਹਾਂ, ਸਾਰਿਆਂ ਨੂੰ ਹੁੰਦਾ ਹੈ ਕਿ ਸਰਦੀ ਹੈ ਤੇ ਦਰਵਾਜ਼ੇ ਖਿੜਕੀਆਂ ਬੰਦ ਰੱਖੀਏ, ਬਿਲਕੁਲ ਹਵਾ ਅੰਦਰ ਐਂਟਰ ਨਾ ਹੋਵੇ ਤੇ ਜੋ ਹੈ ਠੰਡ ਨਾ ਲੱਗੇ, ਪਰ ਅਜਿਹਾ ਬਿਲਕੁਲ ਨਹੀਂ ਕਰਨਾ ਚਾਹੀਦਾ ਹੈ। ਜੇਕਰ ਤੁਸੀਂ ਗੈਸ ਚਲਾ ਰਹੇ ਹੋ ਤੇ ਆਪਣੇ ਖਿੜਕੀਆਂ ਦਰਵਾਜ਼ੇ ਖੁੱਲੇ ਰੱਖੋ, ਜਾਂ ਤੁਹਾਡੀ ਰਸੋਈ ਦੇ ਵਿੱਚ ਜੇਕਰ ਐਗਜ਼ੌਸਟ ਫੈਨ ਹੈ ਤੇ ਉਹਨੂੰ ਚਲਾ ਕੇ ਰੱਖੋ। ਦੂਜੀ ਚੀਜ਼ ਇਹ ਹੈ ਕਿ ਸਰਦੀਆਂ ਦੇ ਵਿੱਚ ਜਿਹੜਾ ਸਿਲੰਡਰ ਦਾ ਜਿਹੜਾ ਪਾਈਪ ਹੈ ਉਹ ਸਖਤ ਹੋ ਜਾਂਦਾ ਹੈ ਤੇ ਸਖਤ ਹੋਣ ਦੇ ਨਾਲ ਉਹ ਕਿਤੇ ਕਿਤੇ ਉਸ ਤੇ ਤਰੇੜ ਪੈ ਸਕਦੀ ਹੈ। ਤੇ ਹਮੇਸ਼ਾ ਸਰਦੀਆਂ ਦੇ ਵਿੱਚ ਚੈੱਕ ਕਰਦੇ ਰਹੋ ਕਿ ਤੁਹਾਡਾ ਪਾਈਪ ਜਿਹੜਾ ਹੈ ਉਹ ਸਹੀ ਹੈ ਜਾਂ ਨਹੀਂ, ਉਹਦੇ ਵਿੱਚ ਕੋਈ ਤਰੇੜ ਤਾਂ ਨਹੀਂ ਪਈ ਹੈ। ਜੇਕਰ ਤਰੇੜ ਪਈ ਹੈ ਤਾਂ ਉਸ ਨੂੰ ਤੁਰੰਤ ਚੈੱਕ ਕਰੋ, ਤੁਰੰਤ ਉਸ ਨੂੰ ਬਦਲੋ, ਕਿਉਂਕਿ ਸਰਦੀਆਂ ਦੇ ਵਿੱਚ ਪਾਈਪ ਸਖਤ ਹੋਣ ਦੇ ਨਾਲ ਜਿਹੜਾ ਹੈ ਇਸ ਦਾ ਨੁਕਸਾਨ ਜਿਹੜਾ ਹੈ ਉਹ ਹੋ ਸਕਦਾ ਹੈ। ਤੀਜੀ ਚੀਜ਼ ਜਿਹੜੀ ਤੁਸੀਂ ਕਰਨੀ ਆ ਉਹ ਇਹ ਕਰਨੀ ਆ ਕਿ ਤੁਸੀਂ ਜੇਕਰ ਤੁਹਾਨੂੰ ਥੋੜੀ ਵੀ ਸਮੈਲ ਆ ਰਹੀ ਹੈ ਸਿਲੰਡਰ ਦੇ ਵਿੱਚੋਂ, ਪਾਈਪ ਦੇ ਵਿੱਚੋਂ ਜਾਂ ਰੈਗੂਲੇਟਰ ਦੇ ਵਿੱਚੋਂ, ਤੇ ਉਸ ਨੂੰ ਤੁਰੰਤ ਬਦਲ ਦਵੋ, ਨਹੀਂ ਤਾਂ ਇਹ ਵੀ ਨੁਕਸਾਨ ਜਿਹੜਾ ਹੈ ਤੁਹਾਡਾ ਕਰ ਸਕਦਾ ਹੈ। ਸੋ ਇਹਦੇ ਵਿੱਚ ਵੀ ਤੁਸੀਂ ਆਪਣਾ ਜ਼ਰੂਰ ਧਿਆਨ ਰੱਖਣਾ ਹੈ ਕਿ ਬਿਲਕੁਲ ਸਮੈਲ ਤੁਹਾਡੇ ਕਿਚਨ ਦੇ ਵਿੱਚੋਂ ਜਿਹੜਾ ਹੈ ਉਹ ਨਹੀਂ ਆਉਣਾ ਚਾਹੀਦਾ। ਇਸ ਦੇ ਨਾਲ ਵੀ ਤੁਸੀਂ ਜਿਹੜਾ ਹੈ ਤੁਸੀਂ ਆਪਣਾ ਬਚਾਅ ਜਿਹੜਾ ਹੈ ਉਹ ਕਰ ਸਕਦੇ ਹੋ। ਹੁਣ ਤੁਹਾਨੂੰ ਅਗਲੀ ਚੀਜ਼ ਦੱਸਦੇ ਆ। ਜਿਹੜੀ ਅਗਲੀ ਚੀਜ਼ ਤੁਸੀਂ ਕਰਨੀ ਹੈ ਉਹ ਇਹ ਹੈ ਕਿ ਤੁਸੀਂ ਆਪਣੇ ਅਹ, ਸਿਲੰਡਰ ਦੇ ਕੋਲ ਅ, ਮੋਬਾਈਲ ਫੋਨ, ਇਲੈਕਟ੍ਰੋਨਿਕ ਸਮਾਨ, ਕੋਈ ਹੀਟਰ ਜਾਂ ਕੋਈ ਅ, ਅੰਗੀਠੀ ਦੀ ਵਰਤੋਂ ਨਹੀਂ ਕਰਨੀ ਹੈ। ਬਹੁਤ ਲੋਕਾਂ ਨੂੰ ਹੁੰਦਾ ਹੈ ਕਿ ਇੱਕ ਪਾਸੇ ਅਸੀਂ ਕੰਮ ਕਰੀ ਜਾਈਏ, ਦੂਜੇ ਪਾਸੇ ਅਸੀਂ ਅਜਿਹੀਆਂ ਚੀਜ਼ਾਂ ਦਾ ਇਸਤੇਮਾਲ, ਤਾਂ ਇਹ ਵੀ ਜਿਹੜਾ ਹੈ ਤੁਹਾਨੂੰ ਨੁਕਸਾਨ ਜਿਹੜਾ ਹੈ ਉਹ ਦੇ ਸਕਦਾ ਹੈ। ਸੋ ਇਸ ਦਾ ਵੀ ਧਿਆਨ ਰੱਖੋ ਕਿ ਤੁਸੀਂ ਆਪਣੇ ਰਸੋਈ ਦੇ ਵਿੱਚ ਕੋਈ ਵੀ ਹੀਟਰ ਨਹੀਂ ਚਲਾਉਣਾ, ਕੋਈ ਵੀ ਅੰਗੀਠੀ ਨਹੀਂ ਰੱਖਣੀ ਹੈ, ਮੋਬਾਈਲ ਫੋਨ ਜ਼ਿਆਦਾ ਨਹੀਂ ਵਰਤਣਾ ਹੈ, ਕੋਈ ਇਲੈਕਟ੍ਰੋਨਿਕ ਸਮਾਨ ਜਿਹੜਾ ਹੈ ਉਹ ਜ਼ਿਆਦਾ ਨਹੀਂ ਵਰਤਣਾ ਹੈ, ਨਹੀਂ ਤਾਂ ਤੁਹਾਡਾ ਨੁਕਸਾਨ ਜਿਹੜਾ ਹੈ ਉਹ ਹੋ ਸਕਦਾ ਹੈ। ਸੋ ਇਹਨਾਂ ਚੀਜ਼ਾਂ ਨੂੰ ਸ਼ੇਅਰ ਜ਼ਰੂਰ ਕਰੋ ਤਾਂ ਕਿ ਹਰ ਘਰ ਦੇ ਵਿੱਚ ਇਹ ਜਾਣਕਾਰੀ ਜਿਹੜੀ ਆ ਉਹ ਪਹੁੰਚ ਸਕੇ ਤੇ ਲੋਕਾਂ ਦਾ ਫਾਇਦਾ ਹੋ ਸਕੇ।